ਮਾਨਸਾ ਦੇ ਵਿੱਚ ਉਸ ਵੇਲੇ ਇੱਕ ਸ਼ਰਮਨਾਕ ਘਟਨਾ ਸਾਹਮਣੇ ਆਈ, ਜਦੋਂ ਇੱਥੇ ਇੱਕ ਨਾਬਾਲਿਗ ਲੜਕੀ ਨੂੰ ਘਰ ਦੇ ਵਿੱਚ ਮਹਿੰਦੀ ਲਵਾਉਣ ਦੇ ਬਹਾਨੇ ਬੁਲਾਇਆ ਗਿਆ, ਜਿੱਥੇ ਕਿ ਉਸ ਦੇ ਨਾਲ ਸਰੀਰਕ ਸ਼ੋਸ਼ਣ ਕੀਤਾ ਗਿਆ, ਜਿਹਦੇ ਚੱਲਦੇ ਇਸ ਲੜਕੀ ਨੇ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਸਾਰਾ ਖੁਲਾਸਾ ਕਰ ਦਿੱਤਾ ਹੈ ਕਿ ਆਖਰ ਇਸ ਦੇ ਵਿੱਚ ਕੌਣ-ਕੌਣ ਸ਼ਾਮਿਲ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਮਹਿਲਾਵਾਂ ਵੀ ਸ਼ਾਮਲ ਨੇ, ਜਿਸ ਨੇ ਕਿ ਇਹ ਘਟੀਆ ਕਰਤੂਤ ਕਰਵਾਈ ਹੈ। ਆਓ ਜਾਣਦੇ ਹਾਂ ਪੀੜਤ ਲੜਕੀ ਤੇ ਪਰਿਵਾਰ ਦਾ ਕੀ ਕਹਿਣਾ।
ਮੈਨੂੰ ਇੱਕ ਆਂਟੀ ਆਈ ਸੀ ਵੀਨਾ ਰਾਣੀ ਬੁਲਾਉਣ ਲਈ ਘਰੋਂ ਵੀ ਮੇਰੇ ਮਹਿੰਦੀ ਲਾ ਦੇ। ਉਹ ਹਮੇਸ਼ਾ ਹੀ ਐਂ ਆ ਜਾਂਦੀ ਸੀ ਮੇਰੇ ਕੋਲ ਅਤੇ ਮੇਰੀ ਮੰਮਾ ਗਏ ਹੋਏ ਸੀਗੇ 20 ਕੁ ਦਿਨ ਪਹਿਲਾਂ ਅਤੇ ਉਹ ਆਂਟੀ ਮੈਨੂੰ ਬੁਲਾਉਣ ਆਏ ਅਤੇ ਮੈਂ ਘਰ ਚਲੀ ਗਈ ਆਂਟੀ ਦੇ। ਆਂਟੀ ਦੇ ਘਰ ਚਲੀ ਗਈ ਅਤੇ ਉੱਥੇ ਇੱਕ ਅੰਕਲ ਬੈਠੇ ਸੀਗੇ, ਭੀਮ ਭੀਮ ਅੰਕਲ ਬੈਠੇ ਸੀ ਉੱਥੇ। ਅਤੇ ਮੈਨੂੰ ਆਂਟੀ ਕਹਿਣ ਲੱਗੇ ਵੀ ਜਾ ਇੰਨੇ ਉੱਪਰੋਂ ਕੱਪੜੇ ਉਤਾਰ ਲੈ, ਅਤੇ ਮੈਂ ਉਤਾਰਨ ਵਗ ਗਈ ਅਤੇ ਪਿੱਛੇ ਪਿੱਛੇ ਉਹ ਅੰਕਲ ਆ ਗਏ ਮੇਰੇ ਅਤੇ ਉਹ ਅੰਕਲ ਨੇ ਮੇਰੇ ਨਾਲ ਗਲਤ ਕੰਮ ਕੀਤਾ।
ਹੋਰ ਕੌਣ ਕੌਣ ਨੇ ਇਹਦੇ ਵਿੱਚ ਜੀ?
ਇਹਦੇ ਵਿੱਚ ਹੈਗੀ ਰਿਤੂ ਰਾਣੀ, ਵੀਨਾ ਅਤੇ ਬਸ ਬੱਬੂ ਅਤੇ ਭੀਮ।
ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਦਿੱਤਾ ਜਾਵੇ।
ਸਾਡੀ ਗਲੀ ਦੇ ਵਿੱਚ ਵੀਨਾ ਰਾਣੀ ਨਾਂ ਦੀ ਔਰਤ ਰਹਿੰਦੀ ਹੈ ਜੀ, ਜੋ ਮੰਨ ਲਓ ਕਈ ਦਿਨਾਂ ਤੋਂ ਬਹੁਤ ਇਹ ਕੰਮ ਕਰ ਰਹੀ ਹੈ ਮਾੜੇ ਚੰਗੇ, ਬਹੁਤ ਇਹਦੇ ਸੰਪਰਕ 'ਚ ਬਹੁਤ ਲੜਕੀਆਂ ਨੇ ਇਹੋ ਜਿਹੀਆਂ, ਸਮਝਦੇ ਹੋ ਜੀ। ਜਦੋਂ ਮੇਰੀ ਬੇਟੀ ਨਾਲ ਇਹ ਕੰਮ ਹੋਇਆ ਤਾਂ ਮੇਰੀ ਬੇਟੀ ਨੇ ਮੈਨੂੰ ਦੱਸਿਆ ਜੀ, ਉਸੇ ਟਾਈਮ ਮੈਂ ਦਰਖਾਸਤ ਦਿੱਤੀ ਅਤੇ ਦਰਖਾਸਤ ਦਿੱਤੀ ਮੈਨੂੰ 6-7 ਹੋ ਗਏ ਜੀ, ਲਮਕਾਈ ਜਾਂਦੇ ਨੇ। ਇਹਦੇ ਨਾਲ ਬਹੁਤ ਇਹਨਾਂ ਨੇ ਪੂਰੀ ਦਾਬ ਕੇਸ ਦੱਬਣ ਦੀ ਕੋਸ਼ਿਸ਼ ਕਰੀ ਹੈ।
ਦੋਸ਼ੀ ਕੌਣ ਕੌਣ ਨੇ ਜਿਨ੍ਹਾਂ ਨੇ ਇਹ ਕੁਕਰਮ ਕੀਤਾ ਹੈ?
ਭੀਮ ਸੇਨ ਜੀ, ਜਿਹੜਾ ਸ਼ੈਲਰ ਸ਼ੂਲਰਾਂ ਦਾ ਦੱਸ ਰਹੇ ਆਪਾਂ ਨੂੰ ਤਾਂ ਜੀ ਪਤਾ ਨਹੀਂ ਇਸ ਗੱਲ ਦਾ ਕੌਣ ਸੀਗਾ, ਜਾਂ ਮੇਰੀ ਬੇਟੀ ਨੂੰ ਪਤਾ।
ਹੋਰ?
ਤੇ ਬੀਨਾ ਰਾਣੀ, ਰਿਤੂ ਰਾਣੀ ਤੇ ਵਿੱਚ ਜੋ ਵੀ ਹੋਰ ਬੰਦੇ ਨੇ ਸਾਰੇ ਜੀ, ਮੈਂ ਚਾਹੁੰਦਾ ਵੀ ਇਹਨਾਂ ਦੀ ਪੜਤਾਲ ਹੋਣੀ ਚਾਹੀਦੀ।
ਸਾਰਿਆਂ ਦੇ ਨਾਮ ਦੱਸਿਓ ਇੱਕ ਵਾਰ।
ਬੀਨਾ ਰਾਣੀ ਜੀ, ਰਿਤੂ ਰਾਣੀ ਤੇ ਭੀਮ ਸੇਨ।
ਤੇ ਹੁਣ ਕਾਰਵਾਈ ਹੋਈ ਹੈ ਕੋਈ? ਪੁਲਿਸ ਨੇ ਕੀਤੀ ਹੈ ਕਾਰਵਾਈ?
ਕੱਲ੍ਹ ਕਰੀ ਹੈ ਜੀ, ਜਦੋਂ ਤੁਸੀਂ ਆਏ ਹੋ, ਸਾਥ ਦਿੱਤਾ ਮੇਰਾ ਕਿਸਾਨ ਯੂਨੀਅਨ ਨੇ ਤੇ ਪੱਤਰਕਾਰ ਵੀਰਾਂ ਨੇ ਜੀ, ਫਿਰ ਕਾਰਵਾਈ ਕਰਨ ਲੱਗਿਆ ਜੀ ਮੈਨੂੰ।
ਕੀ ਕੀ ਮੰਗ ਕਰਦੇ ਹੋ ਤੁਸੀਂ?
ਇਹ ਕੇਸ ਨੂੰ ਜੀ ਡੂੰਘਾਈ ਨਾਲ ਜਾਂਚਿਆ ਜਾਵੇ। ਇਹਦੇ ਵਿੱਚ ਬਹੁਤ ਕੁੜੀਆਂ, ਬਹੁਤ ਵੱਡਾ ਸਕੈਂਡਲ ਨਿਕਲੂਗਾ। ਬਹੁਤ ਵੱਡੇ ਵੱਡੇ ਬੰਦੇ ਇਹਦੇ ਵਿੱਚ ਨੇ ਜੋ ਛੋਟੀ ਛੋਟੀ ਕੁੜੀਆਂ ਨੂੰ ਇਹ ਧੰਦੇ ਦੇ ਵਿੱਚ ਪਾਉਂਦੀਆਂ ਨੇ ਤੇ ਵੱਡੇ ਵੱਡੇ ਲੋਕਾਂ ਤੋਂ ਪੈਸੇ ਕਮਾਉਂਦੀਆਂ ਨੇ। ਇਹਨਾਂ ਦੇ ਖਾਤਿਆਂ ਤੱਕ ਦੀ ਜਾਂਚ ਕੀਤੀ ਜਾਵੇ ਜੀ। ਇਹਨਾਂ ਦੇ ਖਾਤਿਆਂ 'ਚੋਂ ਇੰਨਾ ਰਕਮ, ਇੰਨਾ ਪੈਸਾ ਕਿੱਥੋਂ ਆਉਂਦਾ ਜੀ? ਬਲੈਕਮੇਲਰਾਂ ਨੇ ਜੀ, ਲੋਕਾਂ ਨੂੰ ਚੈੱਕ ਲੈਂਦੀਆਂ ਨੇ, ਡਰਾਉਂਦੀਆਂ ਨੇ, ਕਿਸੇ ਨੂੰ ਕੁਛ ਕਰਦੀਆਂ ਨੇ ਜੀ। ਇਹਨਾਂ ਤੇ ਕਈ ਜਗ੍ਹਾ ਤੇ ਪਰਚੇ ਦਰਜ ਨੇ।
ਉੱਥੇ ਇਸ ਮਾਮਲੇ ਦੇ ਉੱਤੇ ਮਹਿਲਾ ਡਾਕਟਰ ਦਾ ਵੀ ਬਿਆਨ ਸਾਹਮਣੇ ਆਇਆ ਕਿ ਬੱਚੀ ਦਾ ਮੈਡੀਕਲ ਕਰਵਾਇਆ ਜਾ ਰਿਹਾ ਤੇ ਦੂਜੇ ਪਾਸੇ ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਹੱਕ ਦੇ ਵਿੱਚ ਕਿਸਾਨ ਵੀ ਆਏ ਨੇ।
ਕੱਲ ਆਪਣੇ ਕੋਲ ਇੱਕ ਪੇਸ਼ੈਂਟ ਆਇਆ ਜਿਹਦੀ ਉਮਰ 18 ਸਾਲ ਤੋਂ ਘੱਟ ਹੈ, 14 ਸਾਲ ਦੀ ਲੜਕੀ ਆਈ ਹੈ ਕਿ ਉਹ ਕਹਿ ਰਹੀ ਹੈ ਕਿ ਉਹਨਾਂ ਨਾਲ ਕਿਸੇ ਨੇ ਗਲਤ ਕੰਮ ਕੀਤਾ ਹੈ ਤੇ ਮਾਨਸਾ ਦੇ ਰਹਿਣ ਵਾਲੇ ਨੇ।
ਆਪਣੇ ਕੋਲ ਕੱਲ੍ਹ ਸ਼ਾਮ ਨੂੰ 7 ਵਜੇ ਪਹੁੰਚੇ ਸੀ। ਇਹਨਾਂ ਦਾ ਮੈਡੀਕਲ ਹੋ ਚੁੱਕਿਆ, ਸੈਂਪਲ ਲਿੱਤੇ ਗਏ ਨੇ ਤੇ ਸਾਰੇ ਭੇਜੇ ਗਏ ਨੇ ਚੰਡੀਗੜ੍ਹ। ਬਾਕੀ ਰਿਪੋਰਟ ਆਉਣ 'ਤੇ ਹੀ ਪਤਾ ਚੱਲੇਗਾ।
ਪੁਲਿਸ ਨੂੰ ਇਨਫੋਰਮ?
ਹਾਂ, ਪੁਲਿਸ ਨੂੰ ਤਾਂ ਸਭ ਤੋਂ ਪਹਿਲਾਂ ਇਨਫੋਰਮ ਹੁੰਦਾ ਹੈ। FIR copy ਨਾਲ ਹੀ ਆਪਣੇ ਕੋਲ ਆਏ ਨੇ, ਉਸ ਤੋਂ ਬਾਅਦ ਇਹਨਾਂ ਦੇ ਸੈਂਪਲ ਲਿੱਤੇ ਗਏ ਨੇ।
ਜਿਹੜੀ ਇਹ ਲੜਕੀ, ਹਾਲਾਤ ਕਿਸ ਤਰ੍ਹਾਂ ਦੇ ਨੇ ਹੁਣ ਇਹਦੇ?
ਠੀਕ ਹੈ, ਕਿਉਂਕਿ ਐਕਚੁਅਲੀ ਇਹਨਾਂ ਨਾਲ ਜੋ ਹੋਈ ਹੈ ਵਾਰਦਾਤ, ਉਹ 20 ਦਿਨ ਪਹਿਲਾਂ ਹੋਈ ਹੈ। ਹੁਣ ਇੱਕ ਵਾਰ ਠੀਕ ਹੈ, ਸਟੇਬਲ ਹੈ ਪੇਸ਼ੈਂਟ, ਵਾਈਟਲਸ ਵਗੈਰਾ ਠੀਕ ਹੈ ਸਭ।
ਜਦੋਂ ਅੰਦਰ ਜਾ ਕੇ ਅਸੀਂ ਪੁਲਿਸ ਅਧਿਕਾਰੀਆਂ ਨਾਲ ਗੱਲ ਕਰੀ, ਬੇਸ਼ੱਕ ਉਹਨਾਂ ਨੇ ਇੱਕ ਜਥੇਬੰਦੀ ਦੇ ਪ੍ਰੈਸ਼ਰ ਦੇ ਅਧੀਨ ਉਹਦੀ ਬੱਚੀ ਨੂੰ ਹਸਪਤਾਲ ਦਾਖਲ ਕਰਵਾਇਆ, ਉਹਦਾ ਜਿਹੜਾ ਕੋਈ ਮੈਡੀਕਲ ਹੈਗਾ ਸੀ ਵਗੈਰਾ ਉਹ ਕਰਵਾਇਆ, ਡਾਕਟਰੀ ਨੂੰ ਬੱਚੀ ਨੂੰ ਟਰੀਟਮੈਂਟ ਦਿੱਤਾ ਤੇ ਤਾਂ ਪੁਲਿਸ ਹਰਕਤ 'ਚ ਆਈ ਆ। ਨਹੀਂ ਐਡੀ ਜਿਹੜੀ ਸ਼ਰਮਨਾਕ ਘਟਨਾ ਗੀ ਕਿ ਇੱਕ 14 ਸਾਲ ਦੀ ਬੱਚੀ ਨਾਲ ਬਲਾਤਕਾਰ ਹੋਇਆ ਹੋਵੇ ਤੇ ਉਹ ਗੱਲ ਨੂੰ 15 ਦਿਨ ਲੰਘ ਗਏ ਹੋਣ, ਪਰਿਵਾਰ ਦਰ ਦਰ ਧੱਕੇ ਖਾਂਦਾ ਫਿਰਦਾ ਹੋਵੇ ਤੇ ਉਹਦੀ ਸਰਕਾਰ ਸੁਣੇ ਨਾ, ਬਹੁਤ ਮਾੜੀ ਗੱਲ ਆ ਜੀ। ਸਾਡੀ ਮੰਗ ਆ ਵੀ ਇਹ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਇਹਦੇ ਵਿੱਚ ਜਿਹੜੇ ਵੀ ਇਹਦੀ ਡੂੰਘਾਈ ਨਾਲ ਪੜਤਾਲ ਕਰਕੇ ਜਿਹੜੇ ਦੋਸ਼ੀ ਪਾਏ ਜਾਂਦੇ ਨੇਗੇ, ਜਿਹੜੇ ਬੱਚਿਆਂ ਬੱਚੀਆਂ ਨੂੰ ਗਲਤ ਕੰਮਾਂ ਤੇ ਲਾਉਂਦੇ ਨੇ ਜਾਂ ਕੋਈ ਆਪਦੀ ਦੌਲਤ ਦੇ ਜ਼ੋਰ ਤੇ ਗਲਤ ਬੱਚੀਆਂ ਦਾ ਸ਼ੋਸ਼ਣ ਕਰਦੇ ਨੇ, ਉਹ ਸਾਰੀ ਪੜਤਾਲ ਇਹਦੀ ਡੂੰਘਾਈ ਨਾਲ ਕਰਕੇ ਗੈਂਗ ਆ ਜਿਹੜਾ ਇਹਨੂੰ ਖਤਮ ਕੀਤਾ ਜਾਵੇ, ਇਹਨੂੰ ਨੱਥ ਪਾਈ ਜਾਵੇ ਤੇ ਇਸ ਪਰਿਵਾਰ ਨੂੰ ਜਿਹੜੀ ਉਹਨਾਂ ਮਦਦ ਦਿੱਤੀ ਜਾਵੇ, ਇਹਨਾਂ ਦੇ ਇਨਸਾਫ ਦਿਵਾਇਆ ਜਾਵੇ। ਤੇ ਬੀਕੇਯੂ ਡਕੌਂਦਾ ਵੱਲੋਂ ਅਸੀਂ ਇਹਨੇ ਪਰਿਵਾਰ ਦੇ ਬਿਲਕੁਲ ਨਾਲ ਖੜ੍ਹੇ ਆਂਗੇ। ਅਸੀਂ ਇਹਨਾਂ ਨੂੰ ਇਨਸਾਫ ਦਿਵਾਉਣ ਤੱਕ ਇਹ ਲੜਾਈ ਹੈ ਜਿਹੜੀ ਜ਼ਰੂਰ ਲੜਾਂਗੇ, ਤਾਂ ਕਿ ਕਿਸੇ ਅੱਗੇ ਧੀ ਭੈਣ ਨਾਲ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰ ਸਕੇ।
ਉੱਥੇ ਇਸ ਮਾਮਲੇ ਨੂੰ ਲੈ ਕੇ ਜਦੋਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਐਸਐਚਓ ਨੇ ਦੱਸਿਆ ਹੈ ਕਿ ਉਹਨਾਂ ਕੋਲ ਸ਼ਿਕਾਇਤ ਆਈ ਹੈ ਤੇ ਇਸ ਮਾਮਲੇ ਦੇ ਵਿੱਚ 5 ਆਰੋਪੀਆਂ ਦੇ ਖਿਲਾਫ, ਜਿਸ ਦੇ ਵਿੱਚ 2 ਮਹਿਲਾ ਸ਼ਾਮਿਲ ਨੇ, ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਤਲਾਹ ਮਿਲੀ ਸੀ ਕਿ ਵੀ ਇੱਕ ਨਾਬਾਲਗ ਲੜਕੀ ਨਾਲ ਰੇਪ ਹੋਇਆ, ਜੋ ਉਹਦੇ ਪਿਤਾ ਦੇ ਬਿਆਨ ਤੇ ਅਸੀਂ ਮੁਕੱਦਮਾ ਦਰਜ ਕਰਕੇ ਲੜਕੀ ਦਾ ਮੈਡੀਕਲ ਕਰਵਾਤਾ ਤੇ ਜਿਹੜੇ ਉਹ ਪੰਜ ਬੰਦਿਆਂ ਦੇ ਖਿਲਾਫ ਪਰਚਾ ਦਰਜ ਹੋਇਆ, ਜਿਹਨੂੰ ਅਸੀਂ ਤਿੰਨ ਨੂੰ ਗ੍ਰਿਫਤਾਰ ਕਰ ਲਿਆ, ਦੋ ਦੀ ਗ੍ਰਿਫਤਾਰੀ ਬਾਕੀ ਹੈ, ਜਿਨ੍ਹਾਂ ਦੀ ਤਲਾਸ਼ ਜਾਰੀ ਹੈ।
ਕਿੰਨੀ ਉਮਰ ਸੀ ਲੜਕੀ ਦੀ?
ਨਾ, 14.5 ਸਾਲ ਉਮਰ ਸੀ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦੇ ਹਾਲਾਤ ਜਿਹੜੇ ਕਿ ਬਣਦੇ ਜਾ ਰਹੇ ਨੇ ਕਿ ਧੀਆਂ ਕਿਸੇ ਪਾਸੇ ਵੀ ਸੁਰੱਖਿਅਤ ਨਹੀਂ ਜਾਪਦੀਆਂ, ਜਿਹਦੇ ਚੱਲਦੇ ਅਜਿਹੀਆਂ ਘਿਨਾਉਣੀਆਂ ਹਰਕਤਾਂ ਹਲੇ ਵੀ ਹੋ ਰਹੀਆਂ ਨੇ ਤੇ ਅਜਿਹੇ ਦੋਸ਼ੀਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।